ਹਾਂਜੀ ਕਿਸਾਨ ਵੀਰੋ, ਆਪਾਂ ਡਿੱਗੀ ਹੋਈ ਮੋਟਰ ਕੱਢਣ ਲਈ ਚੱਲੇ ਆਂ ਜੀ ਅੱਜ ਪਿੰਡ ਸ਼ੇਰਪੁਰ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਜੋ ਕਿ ਬਾਬਾ ਨੰਦ ਸਿੰਘ ਜੀ ਦਾ ਜਨਮ ਸਥਾਨ ਪਿੰਡ ਹੈ ਸ਼ੇਰਪੁਰ ਕਲਾਂ। ਉੱਥੇ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ ਲਈ ਆਪਾਂ ਚੱਲੇ ਹਾਂ ਅਤੇ ਆਪਾਂ ਸਾਰਾ ਸਮਾਨ ਗੱਡੀ ਦੇ ਵਿੱਚ ਲੋਡ ਕਰ ਲਿਆ ਅਤੇ ਮਸ਼ੀਨ ਪਾ ਲਈ ਹੈ। ਅਤੇ ਚਲੋ ਆਪਾਂ ਉੱਥੇ ਪਹੁੰਚ ਕੇ ਚੱਲ ਕੇ ਤੁਹਾਨੂੰ ਦਿੰਦੇ ਸਾਰੀ ਜਾਣਕਾਰੀ ਵੀ ਕਿਸ ਤਰ੍ਹਾਂ ਇਹ ਮੋਟਰ ਟੁੱਟ ਕੇ ਡਿੱਗੀ ਹੈ। ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਿੰਡ ਸ਼ੇਰਪੁਰ ਕਲਾਂ ਸਰਦਾਰ ਜਸਵੀਰ ਸਿੰਘ ਸਨ of Ajit Singh ਦੇ ਖੇਤ ਦੇ ਵਿੱਚ ਖੜ੍ਹੇ ਹਾਂ ਜੀ, ਜਿੱਥੇ ਨੌਂ ਇੰਚੀ ਬੋਰ, ਢਾਈ ਸੌ ਫੁੱਟ ਡੂੰਘਾ, ਚਾਰ ਇੰਚੀ ਡਿਲੀਵਰੀ, ਜੋ ਕਿ ਦਸ ਤੋਂ ਪੰਦਰਾਂ ਸਾਲ ਹੋ ਗਏ ਪੈਪ ਪਾਇਆਂ ਨੂੰ ਬਾਈ ਜੀ ਉਹਨਾਂ ਦੇ। ਪੈਪ ਕਾਫੀ ਟਾਈਮ ਹੋ ਗਏ ਪਾਇਆਂ ਨੂੰ ਕਰਕੇ ਪਲੇਟਾਂ ਦਾ ਮੁੱਢ ਗਲ ਕੇ ਪਲੈ ਪੈਪ ਟੁੱਟ ਗਏ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਵੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੱਸਣ ਦਾ ਮੰਤਵ ਇਹੀ ਹੈ ਵੀ ਜਿਵੇਂ ਵੀ ਆਪਣੇ ਨਾਲ ਨਵੇਂ ਕਿਸਾਨ ਵੀਰ ਜੁੜਦੇ, ਉਹਨਾਂ ਨਾਲ ਇਹ ਜਾਣਕਾਰੀ ਸ਼ੇਅਰ ਹੁੰਦੀ ਰਹੇ, ਸਾਂਝੀ ਹੁੰਦੀ ਰਹੇ, ਤਾਂ ਜੋ ਇੱਕ ਕਿਸੇ ਕਿਸਾਨ ਵੀਰ ਦਾ ਨੁਕਸਾਨ ਹੋਇਆ ਤਾਂ ਅੱਗੇ ਹੋਰ ਕਿਸਾਨ ਵੀਰਾਂ ਦਾ ਆਪਣਾ ਨੁਕਸਾਨ ਨਾ ਹੋਵੇ। ਇਸੇ ਤਰ੍ਹਾਂ ਕਈ ਕਿਸਾਨ ਭਰਾਵਾਂ ਦੇ ਦਸ ਤੋਂ ਪੰਦਰਾਂ ਪੰਦਰਾਂ ਸਾਲ ਹੋ ਗਏ ਬੋਰ ਕਰਾਇਆਂ ਨੂੰ, ਆਪਾਂ ਟੋਟੇ ਵੀ ਪਾਈ ਜਾਂਦੇ ਹਾਂ, ਮੋਟਰਾਂ ਵੀ ਨਵੀਆਂ ਪਾਈ ਜਾਂਦੇ ਹਾਂ, ਪੰਜ ਚਾਰ ਸਾਲ ਬਾਅਦ ਮੋਟਰ ਬਦਲ ਦਿੰਦੇ ਹਾਂ ਜਾਂ ਦੋ ਸਾਲਾਂ ਤਿੰਨਾਂ ਬਾਅਦ ਡਿਲੀਵਰੀ ਪਾ ਦਿੰਦੇ ਹਾਂ। ਪਰ ਜੋ ਪੈਪ ਆਪਾਂ ਬੋਰ ਕਰਵਾਉਣ ਸਾਰ ਨਾਲ ਦੇ ਪਾਏ ਹੁੰਦੇ ਆ ਲੋਹੇ ਦੀ ਡਿਲੀਵਰੀ, ਉਹ ਉਸੇ ਤਰ੍ਹਾਂ ਹੀ ਚੱਲੀ ਜਾਂਦੇ, ਉਹਨਾਂ ਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ ਉਹ ਗਲ ਜਾਂਦੀਆਂ ਜੀ। ਪਲੇਟਾਂ ਗਲ ਕੇ ਇਹ ਟੁੱਟ ਕੇ ਜ਼ਿਆਦਾਤਰ ਮੋਟਰਾਂ ਡਿੱਗਦੀਆਂ ਵਾ। ਉਹ ਟੁੱਟਣ ਦਾ ਕਾਰਨ ਆਪਾਂ ਤੁਹਾਨੂੰ ਦੱਸਤਾ ਵੀ ਪਲੇਟਾਂ ਗਲਦੀਆਂ। ਜੇਕਰ ਤੁਸੀਂ ਲੋਹੇ ਦੇ ਪੈਪ ਪਾਉਂਦੇ ਆ ਤਾਂ ਸਾਰੇ ਪੈਪਾਂ ਨੂੰ ਪੰਜ ਤੋਂ ਦਸ ਸਾਲਾਂ ਬਾਅਦ ਕੱਢ ਕੇ ਜ਼ਰੂਰ ਚੈੱਕ ਕਰੋ ਵੀ ਪਲੇਟਾਂ ਗਲੀਆਂ ਹੋਈਆਂ ਤਾਂ ਕੱਟ ਕੇ ਪਲੇਟਾਂ ਨੂੰ ਨਵੀਆਂ ਲਵਾ ਕੇ ਫੇਰ ਪਾਓ, ਤਾਂ ਜੋ ਆਪਣਾ ਟੁੱਟ ਕੇ ਡਿੱਗਣ ਵਾਲਾ ਨੁਕਸਾਨ ਨਾ ਹੋਵੇ। ਕਿਉਂਕਿ ਇਹ ਚਲੋ ਜੇਕਰ ਤੁਸੀਂ ਹੁਣ ਝੋਨਾ ਲਾਉਣ ਤੋਂ ਪਹਿਲਾਂ ਫ੍ਰੀ ਆ ਤਾਂ ਜ਼ਰੂਰ ਜਿੰਨੀਆਂ ਵੀ ਤੁਹਾਡੀਆਂ ਮੋਟਰਾਂ ਪਾਈਆਂ ਨੂੰ ਟਾਈਮ ਹੋ ਗਿਆ ਤਾਂ ਉਹਨਾਂ ਨੂੰ ਕੱਢ ਕੇ ਪਲੇਟਾਂ ਜ਼ਰੂਰ ਚੈੱਕ ਕਰੋ, ਕਿਉਂਕਿ ਝੋਨੇ ਦੇ ਸੀਜ਼ਨ ਦੇ ਵਿੱਚ ਆਪਣਾ ਹੁੰਦਾ ਵੀ ਲਾਈਟ ਦਾ ਕਰੰਟ ਨਾ ਮਰੇ, ਤਾਂ ਆਪਣੇ ਕੋਲੇ ਸਮੇਂ ਦਾ ਘੱਟ ਹੋਣ ਕਰਕੇ ਤਾਂ ਆਪਾਂ ਇਹ ਚੀਜ਼ਾਂ ਲਈ ਧਿਆਨ ਘੱਟ ਦਿੰਦੇ ਹਾਂ। ਪਰ ਇਹ ਤੁਸੀਂ ਜ਼ਰੂਰ ਖਾਸ ਤੌਰ 'ਤੇ ਧਿਆਨ ਰੱਖਿਆ ਕਰੋ ਵੀ ਜਿੱਥੇ ਵੀ ਆਪਣਾ ਲੋਹੇ ਦੇ ਪੈਪ ਪਾਏ, ਇਹਨਾਂ ਨੂੰ ਪੰਜਾਂ ਚਾਰਾਂ ਸਾਲਾਂ ਬਾਅਦ ਕੱਢ ਕੇ ਜ਼ਰੂਰ ਚੈੱਕ ਕਰੋ। ਆਹ ਵੇਖੋ ਬਾਈ ਜੀ ਉਹਨਾਂ ਦਾ ਜਿਹੜਾ ਆਪਾਂ ਮੋਟਰ ਬਾਹਰ ਕੱਢ ਲਈ ਹੈ, ਜਿਹੜਾ ਪੈਪ ਟੁੱਟਿਆ ਉੱਪਰੋਂ ਇਸ ਤਰ੍ਹਾਂ ਵੇਖ ਲਓ ਕਾਗਜ਼ ਵਰਗੀ ਪਲੇਟ ਬਣ ਕੇ ਟੁੱਟ ਕੇ ਟੁੱਟ ਗਈ ਜੀ। ਚਾਰ ਇੰਚੀ ਦੀ ਡਿਲੀਵਰੀ ਸੀ, ਮੋਟਰ ਆਪਾਂ ਬਾਹਰ ਕੱਢ ਦਿੱਤੀ ਆ। ਬਾਹਰ ਕੱਢੀ ਤੋਂ ਬਾਈ ਜੀ ਹੋਣੀ ਕਹਿੰਦੇ ਵੀ ਅਸੀਂ ਆਪਣੀ ਮਸ਼ੀਨ ਲੈ ਕੇ ਆਉਂਦੇ ਹਾਂ, ਤੁਸੀਂ ਮੋਟਰ ਸਾਰੀ ਬਾਹਰ ਕੱਢ ਦਿਓ। ਅਤੇ ਚਲੋ ਆਪਾਂ ਮੋਟਰ ਸਾਰੀ ਬਾਹਰ ਕੱਢ ਦਿੰਦੇ ਹਾਂ ਬਾਈ ਜੀ ਉਹਨਾਂ ਦੀ। ਅਤੇ ਜਦੋਂ ਮੋਟਰ ਸਾਰੀ ਬਾਹਰ ਕੱਢੀ ਤਾਂ ਸਾਰੇ ਹੀ ਪੈਪ ਗਲੇ ਹੋਏ ਸੀ। ਫਿਰ ਬਾਈ ਜੀ ਹੋਣੀ ਪਲਾਸਟਿਕ ਦੇ।